ਵਰਨਾ ਗੱਡੀ ਪਿੱਛੇ ਆ ਰਹੀ ਸੀਗੀ ਤੇ ਆ ਤੁਸੀਂ ਦੇਖੋਗੇ ਜਦੋਂ ਰਾਤ ਫਾਇਰਿੰਗ ਹੋਈ ਕਿ ਇੱਥੇ ਇਹ ਕੱਚ ਖਿੰਡਿਆ ਹੋਇਆ, ਪੁਲਿਸ ਨੇ ਜਿਹੜਾ ਨਿਸ਼ਾਨ ਲਗਾਏ ਹੋਏ ਨੇ। ਬਰੀਜ਼ਾ ਗੱਡੀ ਅੱਗੇ ਖੜ ਗਈ, ਵਰਨਾ ਪਿੱਛੇ ਖੜ ਗਈ। ਬਾਬਾ ਜੀ ਨੂੰ ਸ਼ੱਕ ਹੋ ਗਿਆ ਕਿ ਹੁਣ ਮੇਰੀ ਜਾਨ ਗਈ, ਹੁਣ ਗੋਲੀਆਂ ਚੱਲਣਗੀਆਂ ਤਾਬੜਤਾੜ। ਸਮਝੋ ਇਹ ਬਾਬਾ ਬਖਸ਼ੀਸ਼ ਸਿੰਘ ਦੀ ਗੱਡੀ ਹੈ। ਬਾਬਾ ਬਖਸ਼ੀਸ਼ ਸਿੰਘ ਜੀ ਔਨ ਰੋਡ ਤੋਂ ਆ ਰਹੇ ਨੇ, ਆਉਂਦੇ ਹੋਏ ਦੇਖ ਰਹੇ ਨੇ ਕਿ ਇੱਕ ਗੱਡੀ ਪਿੱਛੇ ਵਰਨਾ ਹੈ, ਉਹ ਉਹਨਾਂ ਦਾ ਪਿੱਛਾ ਕਰ ਰਹੀ ਹੈ। ਪਿੱਛਾ ਕਰਦੇ ਹੋਏ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਹੈ, ਜਿਹੜੇ ਵਿੱਚ ਜਿਹੜੇ ਗੈਂਗਸਟਰ ਬੈਠੇ ਹੋਏ ਨੇ, ਪਹਾੜੇ ਦੇ ਟੱਟੂ ਕਹਿ ਸਕਦੇ ਹਾਂ, ਜਿਹੜੇ ਇਸ ਤਰੀਕੇ ਨਾਲ ਮਾਰਨ ਦੀ ਕੋਸ਼ਿਸ਼ ਕਰਦੇ ਨੇ। ਇੱਥੋਂ ਗੋਲੀਆਂ ਗਈਆਂ ਅੰਦਰ ਨੂੰ। ਗਨੀਮਤ ਇਹ ਹੈ ਕਿ ਇਸ ਪਾਸੇ ਨੂੰ ਬਾਬਾ ਬਖਸ਼ੀਸ਼ ਸਿੰਘ ਬੈਠੇ, ਡਰਾਈਵਰ ਸਾਈਡ ਨੂੰ ਬੈਠੇ ਹੋਏ ਨੇ, ਗੱਡੀ ਚਲਾ ਰਹੇ ਨੇ। ਗੋਲੀ ਦੀ ਜਿਹੜੀ ਫਾਇਰਿੰਗ ਹੁੰਦੀ ਹੈ ਇਸ ਪਾਸੇ ਤੋਂ ਟੇਢੇ ਟੇਢੇ ਤੌਰ ਤੇ ਹੁੰਦੀ ਹੈ। ਗੋਲੀਆਂ ਵੱਜਦੀਆਂ ਨੇ ਕੰਡਕਟਰ ਸਾਈਡ, ਜਿਹੜੀ ਇਸ ਸਾਈਡ ਨੂੰ ਸੀਟ ਹੈ ਉੱਥੇ ਗੋਲੀਆਂ ਵੱਜਦੀਆਂ ਨੇ। ਸਭ ਤੋਂ ਪਹਿਲਾਂ ਸਪੌਟ ਹੈ ਇਹ ਗੋਲੀ ਦਾ, ਕਿਉਂਕਿ ਦੋ ਗੱਡੀਆਂ ਜਿਹੜਾ ਲਗਾਤਾਰ ਉਹਨਾਂ ਦਾ ਪਿੱਛਾ ਕਰ ਰਹੀਆਂ ਸੀਗੀਆਂ। ਬਾਬਾ ਬਖਸ਼ੀਸ਼ ਸਿੰਘ ਜੀ ਹੋਰੀ ਆਪਣੀ ਮਾਤਾ ਨੂੰ ਦਵਾਈ ਦੇਣ ਗਏ ਸੀਗੇ। ਬੱਸ ਸਟੈਂਡ ਤੋਂ ਸਿਰਫ ਇੱਕ ਕਿਲੋਮੀਟਰ ਦੀ ਦੂਰੀ ਹੈ ਜਿੱਥੇ ਗੋਲੀਆਂ ਚੱਲੀਆਂ। ਮੈਂ ਸਪੌਟ ਦਿਖਾਵਾਂਗਾ, ਮੈਂ ਜਗਮੀਤ ਨੂੰ ਕਹਾਂਗਾ ਥੋੜਾ ਇਸੇ ਤਰੀਕੇ ਨਾਲ ਪਿੱਛੇ ਹੋਣ। ਸਭ ਤੋਂ ਪਹਿਲਾਂ ਇੱਕ ਜਿੱਥੇ ਪੁਲਿਸ ਨੂੰ ਗੋਲੀਆਂ ਦੇ ਜਿਹੜੇ ਕਾਰਤੂਸ ਸੀਗੇ ਚੱਲੇ ਹੋਏ ਉਹ ਮਿਲੇ ਨੇ, ਕਿਉਂਕਿ ਰਾਤ ਜਿਹੜਾ ਹੈ ਕਿਸ ਤਰੀਕੇ ਦੇ ਨਾਲ ਘਟਨਾ ਹੋਈ ਸਾਰੀ ਦੱਸਣ ਦੀ ਕੋਸ਼ਿਸ਼ ਕਰਾਂਗਾ। ਗੱਡੀ ਕਿੱਥੇ ਖੜੀ ਹੋਈ ਹੈ, ਕਿਵੇਂ ਬਾਬਾ ਜੀ ਕਿੱਥੇ ਗਏ ਸੀਗੇ, ਕਿਵੇਂ ਆ ਰਹੇ ਸੀਗੇ, ਸਾਰੀ ਘਟਨਾ ਦੱਸਣ ਦੀ ਕੋਸ਼ਿਸ਼ ਕਰਾਂਗਾ। ਜੋ ਮੇਰਾ ਪਿੱਛਾ ਕਰ ਰਹੀ ਹੈ, ਕਿਸੇ ਨਾਲ ਫੋਨ ਕਾਲ ਦੇ ਉੱਤੇ ਗੱਲ ਕਰ ਰਹੇ ਸੀਗੇ, ਉਹਨੂੰ ਕਹਿ ਰਹੇ ਸੀਗੇ ਕਿ ਇੰਜ ਜਾਪ ਰਿਹਾ ਕਿ ਇਹ ਮੈਨੂੰ ਮਾਰਨਗੇ ਅੱਜ, ਅੱਜ ਮਾਰ ਸਕਦੇ ਨੇ, ਹਮਲਾ ਹੋ ਸਕਦਾ। ਵਰਨਾ ਗੱਡੀ ਪਿੱਛੇ ਪਿੱਛੇ ਆਉਂਦੀ ਹੈ, ਉਹਦੇ ਉੱਤੇ ਸਿਰਫ ਐਚ ਆਰ ਲਿਖਿਆ ਹੁੰਦਾ, ਬਾਕੀ ਕੋਈ ਨੰਬਰ ਨਹੀਂ ਹੁੰਦਾ, ਜਿਵੇਂ ਬਾਬਾ ਬਖਸ਼ੀਸ਼ ਨੇ ਕਿਹਾ। ਬਾਬਾ ਬਖਸ਼ੀਸ਼ ਨੇ ਜਾਣਾ ਕਿਸੇ ਹੋਰ ਰੂਟ ਹੁੰਦਾ, ਕਿਉਂਕਿ ਉਹਨਾਂ ਨੇ ਸੋਚਿਆ ਕਿ ਜੇ ਮੈਂ ਉਸ ਰੂਟ ਗਿਆ ਉੱਥੇ ਮੇਰੇ ਦੇ ਉੱਤੇ ਗੋਲੀਆਂ ਚੱਲਣੀਆਂ, ਉੱਥੇ ਮੇਰੀ ਜਾਨ ਵੀ ਜਾ ਸਕਦੀ ਹੈ, ਜੇ ਹਮਲਾ ਹੋਇਆ ਮੈਂ ਹਾਈਵੇ ਦੇ ਉੱਤੇ ਬਚ ਜਾਵਾਂਗਾ। ਤੇ ਬਾਬਾ ਜੀ ਨੇ ਜਦੋਂ ਗੱਡੀ ਹੌਲੀ ਕੀਤੀ, ਵਰਨਾ ਨੇ ਪਿੱਛੋਂ ਨਿਕਲ ਕੇ ਫਾਇਰਿੰਗ ਸ਼ੁਰੂ ਕਰ ਦਿੱਤੀ। ਬਾਬਾ ਜੀ ਨੇ ਕਿਹਾ ਕਿ ਸੱਤ ਅੱਠ ਫਾਇਰ ਹੋਏ ਮੇਰੇ ਦੇ ਉੱਤੇ, ਤੇ ਨਾਲ ਦੀ ਨਾਲ ਬਾਬਾ ਬਖਸ਼ੀਸ਼ ਸਿੰਘ ਜੀ ਇੱਥੋਂ ਭੱਜ ਕੇ ਗੱਡੀ ਭਜਾ ਕੇ ਲੈ ਗਏ, ਕਿਉਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਿੰਨੀਆਂ ਮਰਜ਼ੀਆਂ ਕੋਈ ਗੱਲਾਂ ਕਰਦਾ ਹੋਵੇ, ਜਿੰਨਾ ਮਰਜ਼ੀ ਤਕੜਾ ਹੋਵੇ, ਪਰ ਜਦੋਂ ਗੋਲੀਆਂ ਇਸ ਤਰੀਕੇ ਨਾਲ ਚੱਲਣ ਪਹਿਲਾਂ ਆਪਣੀ ਜਾਨ ਬਚਾਉਣੀ ਚਾਹੀਦੀ ਹੈ। ਬਾਬਾ ਬਖਸ਼ੀਸ਼ ਸਿੰਘ ਹੋਰਾਂ ਦੇ ਉੱਤੇ ਰਾਤੀ ਜਾਨਲੇਵਾ ਹਮਲਾ ਹੋਇਆ। ਰਾਤ ਕੁਝ ਜਿਹੜੇ ਸ਼ਰਾਰਤੀ ਅਨਸਰਾਂ ਨੇ ਤਾਬੜਤੋੜ ਗੋਲੀਆਂ ਚਲਾਈਆਂ, ਜਾਨਲੇਵਾ ਹਮਲਾ ਹੋਇਆ, ਪਰ ਗਨੀਮਤ ਇਹ ਰਹੀ ਕਿ ਉਹਨਾਂ ਦੀ ਜਾਨ ਬਚ ਗਈ। ਇੱਕ ਵਾਰੀ ਉਸੇ ਸਪੌਟ ਦੇ ਉੱਤੇ ਪਟਿਆਲੇ ਦੇ ਵਿੱਚ ਮੌਜੂਦ ਆ, ਬੱਸ ਸਟੈਂਡ ਤੋਂ ਸਿਰਫ ਇੱਕ ਕਿਲੋਮੀਟਰ ਦੀ ਦੂਰੀ ਹੈ ਜਿੱਥੇ ਗੋਲੀਆਂ ਚੱਲੀਆਂ। ਮੈਂ ਸਪੌਟ ਦਿਖਾਵਾਂਗਾ, ਮੈਂ ਜਗਮੀਤ ਨੂੰ ਕਹਾਂਗਾ ਥੋੜਾ ਇਸੇ ਤਰੀਕੇ ਨਾਲ ਪਿੱਛੇ ਹੋਣ। ਸਭ ਤੋਂ ਪਹਿਲਾਂ ਇੱਕ ਜਿੱਥੇ ਪੁਲਿਸ ਨੂੰ ਗੋਲੀਆਂ ਦੇ ਜਿਹੜੇ ਕਾਰਤੂਸ ਸੀਗੇ ਚੱਲੇ ਹੋਏ ਉਹ ਮਿਲੇ ਨੇ, ਕਿਉਂਕਿ ਰਾਤ ਜਿਹੜਾ ਹੈ ਕਿਸ ਤਰੀਕੇ ਦੇ ਨਾਲ ਘਟਨਾ ਹੋਈ ਸਾਰੀ ਦੱਸਣ ਦੀ ਕੋਸ਼ਿਸ਼ ਕਰਾਂਗਾ। ਗੱਡੀ ਕਿੱਥੇ ਖੜੀ ਹੋਈ ਹੈ, ਕਿਵੇਂ ਬਾਬਾ ਜੀ ਕਿੱਥੇ ਗਏ ਸੀਗੇ, ਕਿਵੇਂ ਆ ਰਹੇ ਸੀਗੇ, ਸਾਰੀ ਘਟਨਾ ਦੱਸਣ ਦੀ ਕੋਸ਼ਿਸ਼ ਕਰਾਂਗਾ। ਸਭ ਤੋਂ ਪਹਿਲਾਂ ਸਪੌਟ ਹੈ ਇਹ ਗੋਲੀ ਦਾ, ਕਿਉਂਕਿ ਦੋ ਗੱਡੀਆਂ ਜਿਹੜਾ ਲਗਾਤਾਰ ਉਹਨਾਂ ਦਾ ਪਿੱਛਾ ਕਰ ਰਹੀਆਂ ਸੀਗੀਆਂ। ਬਾਬਾ ਬਖਸ਼ੀਸ਼ ਸਿੰਘ ਜੀ ਹੋਰੀ ਆਪਣੀ ਮਾਤਾ ਨੂੰ ਦਵਾਈ ਦੇਣ ਗਏ ਸੀਗੇ, ਜਿਵੇਂ ਅਸੀਂ ਗੱਲਬਾਤ ਕੀਤੀ, ਹਜੇ ਵੀ ਉਹ ਨਾਲ ਦੀ ਨਾਲ ਪੁਲਿਸ ਦੇ ਨਾਲ ਉਹ ਸਪੌਟ ਦੇਖ ਰਹੇ ਆ, ਕੈਮਰੇ ਦੇਖ ਰਹੇ ਕਿੱਥੇ ਕੀ ਗੱਲ ਹੋਈ ਸੀਗੀ। ਇੱਥੇ ਜਿੰਦਾ ਕਾਰਤੂਸ ਜਿਹੜੇ ਨੇ ਉਹ ਡਿੱਗੇ, ਚੱਲੇ ਹੋਏ ਕਾਰਤੂਸ ਡਿੱਗੇ, ਤੇ ਉਸ ਤੋਂ ਬਾਅਦ ਜਿਹੜੀ ਫਾਇਰਿੰਗ ਹੁੰਦੀ ਹੈ, ਦੋ ਗੱਡੀਆਂ ਹੁੰਦੀਆਂ ਨੇ। ਜਿਵੇਂ ਬਾਬਾ ਜੀ ਦੱਸਦੇ ਰਹੇ ਦੱਸ ਰਹੇ ਸੀਗੇ ਕਿ ਮੈਂ ਦਵਾਈ ਦੇ ਕੇ ਮਾਤਾ ਜੀ ਨੂੰ ਵਾਪਸ ਆ ਰਿਹਾ ਸੀਗਾ ਤੇ ਰਾਹ ਦੇ ਵਿੱਚ ਆਉਂਦੇ ਹੋਏ ਮੈਨੂੰ ਇੱਕ ਇਹ ਸ਼ੱਕ ਲੱਗਿਆ ਕਿ ਇੱਕ ਵਰਨਾ ਗੱਡੀ ਹੈ ਜੋ ਮੇਰਾ ਪਿੱਛਾ ਕਰ ਰਹੀ ਹੈ। ਕਿਸੇ ਨਾਲ ਫੋਨ ਕਾਲ ਦੇ ਉੱਤੇ ਗੱਲ ਕਰ ਰਹੇ ਸੀਗੇ, ਉਹਨੂੰ ਕਹਿ ਰਹੇ ਸੀਗੇ ਕਿ ਇੰਜ ਜਾਪ ਰਿਹਾ ਕਿ ਇਹ ਮੈਨੂੰ ਮਾਰਨਗੇ ਅੱਜ, ਅੱਜ ਮਾਰ ਸਕਦੇ ਨੇ, ਹਮਲਾ ਹੋ ਸਕਦਾ। ਵਰਨਾ ਗੱਡੀ ਪਿੱਛੇ ਪਿੱਛੇ ਆਉਂਦੀ ਹੈ, ਉਹਦੇ ਉੱਤੇ ਸਿਰਫ ਐਚ ਆਰ ਲਿਖਿਆ ਹੁੰਦਾ, ਬਾਕੀ ਕੋਈ ਨੰਬਰ ਨਹੀਂ ਹੁੰਦਾ, ਜਿਵੇਂ ਬਾਬਾ ਬਖਸ਼ੀਸ਼ ਨੇ ਕਿਹਾ। ਤੇ ਉਸ ਤੋਂ ਬਾਅਦ ਗੱਡੀ ਉਹਨਾਂ ਦੇ ਪਿੱਛੇ ਪਿੱਛੇ ਆ ਜਾਂਦੀ ਹੈ। ਬਾਬਾ ਬਖਸ਼ੀਸ਼ ਨੇ ਜਾਣਾ ਕਿਸੇ ਹੋਰ ਰੂਟ ਹੁੰਦਾ, ਕਿਉਂਕਿ ਉਹਨਾਂ ਨੇ ਸੋਚਿਆ ਕਿ ਜੇ ਮੈਂ ਉਸ ਰੂਟ ਗਿਆ ਉੱਥੇ ਮੇਰੇ ਦੇ ਉੱਤੇ ਗੋਲੀਆਂ ਚੱਲਣੀਆਂ, ਉੱਥੇ ਮੇਰੀ ਜਾਨ ਵੀ ਜਾ ਸਕਦੀ ਹੈ, ਜੇ ਹਮਲਾ ਹੋਇਆ ਮੈਂ ਹਾਈਵੇ ਦੇ ਉੱਤੇ ਬਚ ਜਾਵਾਂਗਾ। ਉਹੀ ਗੱਲ ਹੋਈ, ਵਰਨਾ ਗੱਡੀ ਪਿੱਛੇ ਆ ਰਹੀ ਸੀਗੀ ਤੇ ਆਹ ਤੁਸੀਂ ਦੇਖੋਗੇ ਜਦੋਂ ਰਾਤ ਫਾਇਰਿੰਗ ਹੋਈ ਕਿ ਇੱਥੇ ਇਹ ਕੱਚ ਖਿੰਡਿਆ ਹੋਇਆ, ਪੁਲਿਸ ਨੇ ਜਿਹੜਾ ਨਿਸ਼ਾਨ ਲਗਾਏ ਹੋਏ ਨੇ ਸਾਰੇ ਕਿ ਇੱਥੇ ਕੱਚ ਖਿੰਡਿਆ, ਕਿਉਂਕਿ ਹੁਣ ਪੁਲਿਸ ਕਾਰਵਾਈ ਕਰ ਰਹੀ ਹੈ, ਦੇਖ ਰਹੀ ਹੈ, ਸਾਰੇ ਸਪੌਟ ਚੈੱਕ ਕੀਤੇ ਜਾ ਰਹੇ ਨੇ, ਕਿਹੜੇ ਬੰਦੇ ਕਿੱਥੋਂ ਆਏ ਸੀਗੇ, ਗੱਡੀਆਂ ਕਿਵੇਂ ਆਈਆਂ, ਹਾਈਵੇ ਤੇ ਕਿੱਥੋਂ ਚੜੀਆਂ, ਗਏ ਕਿੱਧਰ, ਸਾਰੇ ਸਪੌਟ ਚੈੱਕ ਕੀਤੇ ਜਾ ਰਹੇ ਨੇ। ਜਿਵੇਂ ਬਾਬਾ ਜੀ ਕਹਿ ਰਹੇ ਸੀ ਕਿ ਮੈਂ ਉਸ ਪਾਸੇ ਨੂੰ ਜਾਣਾ ਚਾਹੁੰਦਾ ਸੀਗਾ, ਮੈਨੂੰ ਸ਼ੱਕ ਹੋਇਆ ਕਿ ਬੰਦੇ ਦੋ ਗੱਡੀਆਂ ਲੈ ਕੇ ਆ ਗਏ ਨੇ, ਤੇ ਪਹਿਲਾਂ ਵਰਨਾ ਗੱਡੀ ਦਿਖੀ, ਫਿਰ ਬਾਬਾ ਜੀ ਨੇ ਹੌਲੀ ਕਰ ਲਈ ਤੇ ਇੱਥੋਂ ਤੱਕ ਪਹੁੰਚੇ, ਤੇ ਫਿਰ ਇੱਕ ਜਦੋਂ ਅੱਗੇ ਆਏ ਇੱਕ ਬਰੀਜ਼ਾ ਗੱਡੀ ਅੱਗੇ ਖੜ ਗਈ, ਬਰੀਜ਼ਾ ਗੱਡੀ ਅੱਗੇ ਖੜ ਗਈ, ਵਰਨਾ ਪਿੱਛੇ ਖੜ ਗਈ। ਬਾਬਾ ਜੀ ਨੂੰ ਸ਼ੱਕ ਹੋ ਗਿਆ ਕਿ ਹੁਣ ਮੇਰੀ ਜਾਨ ਗਈ, ਹੁਣ ਗੋਲੀਆਂ ਚੱਲਣਗੀਆਂ ਤਾਬੜਤਾੜ। ਤੇ ਉਸੇ ਤਰੀਕੇ ਦੇ ਨਾਲ ਤੇ ਬਾਬਾ ਜੀ ਨੇ ਜਦੋਂ ਗੱਡੀ ਹੌਲੀ ਕੀਤੀ, ਵਰਨਾ ਨੇ ਪਿੱਛੋਂ ਨਿਕਲ ਕੇ ਫਾਇਰਿੰਗ ਸ਼ੁਰੂ ਕਰ ਦਿੱਤੀ। ਬਾਬਾ ਜੀ ਨੇ ਕਿਹਾ ਕਿ ਸੱਤ ਅੱਠ ਫਾਇਰ ਹੋਏ ਮੇਰੇ ਦੇ ਉੱਤੇ ਜਿਵੇਂ ਮੈਂ ਸੁਣਿਆ, ਪਰ ਇਸ ਦੇ ਵਿੱਚ ਫਾਇਰ ਵੱਧ ਵੀ ਹੋ ਸਕਦੇ ਨੇ, ਕਹਿੰਦੇ ਜਿੰਨੇ ਮੈਂ ਸੁਣੇ ਤਕਰੀਬਨ ਸੱਤ ਅੱਠ ਫਾਇਰ ਸੀਗੇ। ਤੇ ਉਸ ਤੋਂ ਬਾਅਦ ਜਦੋਂ ਫੋਨ ਕਾਲ ਦੇ ਉੱਤੇ ਸੀਗੇ ਬਾਬਾ ਬਖਸ਼ੀਸ਼ ਸਿੰਘ ਹੋਰੀ, ਉਹਨਾਂ ਨੇ ਕਿਸੇ ਨਾਲ ਗੱਲ ਕਰ ਰਹੇ ਸੀਗੇ, ਉਹਨਾਂ ਨੇ ਕਿਹਾ ਕਿ ਤੁਸੀਂ ਇੱਥੋਂ ਭੱਜੋ, ਗੱਡੀ ਨਾ ਰੋਕੋ, ਜੇ ਗੱਡੀ ਰੋਕ ਲਈ ਤਾਂ ਤੁਹਾਡੀ ਜਾਨ ਗਈ। ਉਸੇ ਤਰੀਕੇ ਦੇ ਨਾਲ ਬਾਬਾ ਬਖਸ਼ੀਸ਼ ਸਿੰਘ ਹੋਰਾਂ ਤੇ ਜਦੋਂ ਗੋਲੀਆਂ ਵੱਜ ਗਈਆਂ ਸੱਤ ਅੱਠ, ਤੇ ਵਰਨਾ ਗੱਡੀ ਪਿੱਛੇ, ਬਰੀਜ਼ਾ ਗੱਡੀ ਅੱਗੇ, ਤੇ ਨਾਲ ਦੀ ਨਾਲ ਬਾਬਾ ਬਖਸ਼ੀਸ਼ ਸਿੰਘ ਜੀ ਇੱਥੋਂ ਭੱਜ ਕੇ ਗੱਡੀ ਭਜਾ ਕੇ ਲੈ ਗਏ, ਕਿਉਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਿੰਨੀਆਂ ਮਰਜ਼ੀਆਂ ਕੋਈ ਗੱਲਾਂ ਕਰਦਾ ਹੋਵੇ, ਜਿੰਨਾ ਮਰਜ਼ੀ ਤਕੜਾ ਹੋਵੇ, ਪਰ ਜਦੋਂ ਗੋਲੀਆਂ ਇਸ ਤਰੀਕੇ ਨਾਲ ਚੱਲਣ ਪਹਿਲਾਂ ਆਪਣੀ ਜਾਨ ਬਚਾਉਣੀ ਚਾਹੀਦੀ ਹੈ। ਹਾਲਾਂਕਿ ਉਹਨਾਂ ਦੇ ਨਾਲ ਇੱਕ ਗਨਮੈਨ ਜ਼ਰੂਰ ਸੀਗਾ ਉਸ ਵੇਲੇ ਰਾਤ ਨੂੰ ਜਦੋਂ ਬਾਬਾ ਬਖਸ਼ੀਸ਼ ਸਿੰਘ ਹੋਰੀ ਆਪਣੀ ਮਾਤਾ ਨੂੰ ਦਵਾਈ ਦੇਣ ਗਏ, ਕਿਉਂਕਿ ਅਕਸਰ ਇਹ ਅਜਿਹਾ ਹੁੰਦਾ ਹੈ ਘਰ ਦੇ ਵਿੱਚ ਸੁਰੱਖਿਆ ਬਾਹਰ ਬੈਠੀ ਹੁੰਦੀ ਹੈ। ਬਾਬਾ ਬਖਸ਼ੀਸ਼ ਸਿੰਘ ਹੋਰੀ ਲਗਾਤਾਰ ਆਪਣੇ ਕੰਮ ਨਾਲ ਕੰਮਾਂ ਨੂੰ ਵਿਚਰਦੇ ਰਹਿੰਦੇ ਨੇ। ਮਾਤਾ ਨੇ ਕਾਲ ਕੀਤੀ ਕਿ ਪੁੱਤ ਦਵਾਈ ਚਾਹੀਦੀ ਹੈ, ਦਵਾਈ ਦੇਣ ਲਈ ਪਹੁੰਚੇ, ਪਰ ਉਹਨਾਂ ਨੂੰ ਕੀ ਪਤਾ ਸੀ ਗੋਲੀਆਂ ਵੱਜੀਆਂ। ਪਰ ਹੁਣ ਮੈਂ ਤੁਹਾਨੂੰ ਪ੍ਰੈਕਟੀਕਲੀ ਇਹ ਦੱਸਾਂ ਕਿ ਗੱਡੀ ਆਈ ਕਿਵੇਂ ਤੇ ਗੱਡੀ ਬਾਬਾ ਬਖਸ਼ੀਸ਼ ਸਿੰਘ ਚਲਾ ਰਹੇ ਸੀਗੇ ਤੇ ਗੋਲੀਆਂ ਕਿਵੇਂ ਵੱਜੀਆਂ। ਜਿਵੇਂ ਇੱਕ ਸਾਡੀ ਗੱਡੀ ਖੜੀ ਹੋਈ ਹੈ ਸਾਹਮਣੇ, ਸਮਝੋ ਇਹ ਬਾਬਾ ਬਖਸ਼ੀਸ਼ ਸਿੰਘ ਦੀ ਗੱਡੀ ਹੈ। Baba Bakhshish Singh ji on road ਤੋਂ ਆ ਰਹੇ ਨੇ, ਆਉਂਦੇ ਹੋਏ ਦੇਖ ਰਹੇ ਨੇ ਕਿ ਇੱਕ ਗੱਡੀ ਪਿੱਛੇ ਵਰਨਾ ਹੈ, ਉਹ ਉਹਨਾਂ ਦਾ ਪਿੱਛਾ ਕਰ ਰਹੀ ਹੈ। ਪਿੱਛਾ ਕਰਦੇ ਹੋਏ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਹੈ, ਜਿਹੜੇ ਵਿੱਚ ਜਿਹੜੇ ਗੈਂਗਸਟਰ ਬੈਠੇ ਹੋਏ ਨੇ, ਪਹਾੜੇ ਦੇ ਟੱਟੂ ਕਹਿ ਸਕਦੇ ਆ, ਜਿਹੜੇ ਇਸ ਤਰੀਕੇ ਨਾਲ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਕੋਈ ਟੇਬਲ ਟਾਕ ਨਹੀਂ ਕਰਦੇ, ਇਸ ਤਰੀਕੇ ਨਾਲ ਪਹੁੰਚਣ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਇਹ ਬਾਬਾ ਬਖਸ਼ੀਸ਼ ਸਿੰਘ ਦੀ ਗੱਡੀ ਹੈ, ਪਿੱਛੋਂ ਆਏ, ਫਾਇਰਿੰਗ ਹੋਈ, ਇੱਥੋਂ ਗੋਲੀਆਂ ਗਈਆਂ ਅੰਦਰ ਨੂੰ। ਗਨੀਮਤ ਇਹ ਹੈ ਕਿ ਇਸ ਪਾਸੇ ਨੂੰ ਬਾਬਾ ਬਖਸ਼ੀਸ਼ ਸਿੰਘ ਬੈਠੇ, ਡਰਾਈਵਰ ਸਾਈਡ ਨੂੰ ਬੈਠੇ ਹੋਏ ਨੇ, ਗੱਡੀ ਚਲਾ ਰਹੇ ਨੇ। ਗੋਲੀ ਦੀ ਜਿਹੜੀ ਫਾਇਰਿੰਗ ਹੁੰਦੀ ਹੈ ਇਸ ਪਾਸੇ ਤੋਂ ਟੇਢੇ ਟੇਢੇ ਤੌਰ ਤੇ ਹੁੰਦੀ ਹੈ, ਗੋਲੀਆਂ ਵੱਜਦੀਆਂ ਨੇ ਕੰਡਕਟਰ ਸਾਈਡ, ਜਿਹੜੀ ਇਸ ਸਾਈਡ ਨੂੰ ਸੀਟ ਹੈ ਉੱਥੇ ਗੋਲੀਆਂ ਵੱਜਦੀਆਂ ਨੇ, ਪਰ ਇਹ ਗਨੀਮਤ ਰਹਿ ਜਾਂਦੀ ਹੈ, ਇਹਨਾਂ ਦੇ ਵਿੱਚ ਗੋਲੀਆਂ ਵੱਜਦੀਆਂ ਨੇ। ਮੈਂ ਜਗਮੀਤ ਨੂੰ ਕਹਾਂਗਾ ਕਿ ਅੱਗੇ ਆ ਜਾਣ, ਅੱਗੇ ਆ ਕੇ ਇੱਕ ਵਾਰੀ ਆਹ ਸਪੌਟ ਦਿਖਾ ਦੇਣਾ। ਆਪਾਂ ਸਿਰ ਲਾਉਂਦੇ ਹਾਂ, ਸੌਖੇ ਸ਼ਬਦਾਂ ਵਿੱਚ ਦੱਸਾਂਗਾ ਤੁਹਾਨੂੰ, ਜਿਵੇਂ ਆਪਾਂ ਬੈਗ ਕਹਿ ਦਿੰਦੇ ਆ ਇਹਨਾਂ ਨੂੰ, ਇਹਨਾਂ ਦੇ ਉੱਤੇ ਆਪਾਂ ਜਦੋਂ ਸਿਰ ਰੱਖਦੇ ਹਾਂ ਇਸ ਚੀਜ਼ ਦੇ ਉੱਤੇ ਬਾਬਾ ਬਖਸ਼ੀਸ਼ ਸਿੰਘ ਹੋਰੀ ਇਸ ਸਾਈਡ ਨੂੰ ਬੈਠੇ ਹੋਏ ਸੀਗੇ, ਪਰਲੀ ਸਾਈਡ ਨੂੰ ਗੋਲੀਆਂ ਚੱਲਦੀਆਂ ਨੇ ਤੇ ਇਸ ਤੋਂ ਬਾਅਦ ਫਿਰ ਗੱਡੀ ਭਜਾ ਕੇ ਇੱਥੋਂ ਨਿਕਲ ਜਾਂਦੇ ਨੇ। ਇਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਹੋਇਆ। ਜਿਹੜੀ ਇਹਨਾਂ ਦੀ ਗੱਡੀ ਹੈ ਬਾਬਾ ਬਖਸ਼ੀਸ਼ ਸਿੰਘ ਹੋਰਾਂ ਦੀ, ਉਹ ਸੀਏ ਸਟਾਫ ਖੜੀ ਹੋਈ ਹੈ। ਅਸੀਂ ਉੱਥੇ ਵੀ ਜਾਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਉੱਥੋਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿਵੇਂ ਗੋਲੀਆਂ ਚੱਲੀਆਂ ਤੇ ਇਹ ਸ਼ੀਸ਼ਾ ਸਾਰਾ ਭੰਨਿਆ ਜਾਂਦਾ, ਅੱਗੇ ਜਾ ਕੇ ਗੋਲੀਆਂ ਵੱਜਦੀਆਂ ਨੇ, ਗੋਲੀਆਂ ਵਿੱਚ ਜਿਹੜੇ ਉਹ ਰੌਂਦ ਮਿਲਦੇ ਨੇ, ਚੱਲੇ ਹੋਏ ਕਾਰਤੂਸ ਮਿਲਦੇ ਨੇ ਉਹਦੇ ਵਿੱਚ। ਇਸ ਤਰੀਕੇ ਦੇ ਨਾਲ ਜਿਹੜੀ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪਰ ਹੁਣ ਬਾਬਾ ਬਖਸ਼ੀਸ਼ ਸਿੰਘ ਹੋਰਾਂ ਨਾਲ ਸਾਡੀ ਗੱਲਬਾਤ ਹੋ ਰਹੀ ਸੀਗੀ, ਪੁਲਿਸ ਮੁਲਾਜ਼ਮ ਜਿਹੜੇ ਸੀਨੀਅਰ ਸੀਏ ਸਟਾਫ ਦੇ ਅਧਿਕਾਰੀ ਨੇ ਉਹਨਾਂ ਦੇ ਨਾਲ ਨੇ, ਵੱਖ-ਵੱਖ ਥਾਵਾਂ ਚੈੱਕ ਕਰ ਰਹੇ ਨੇ, ਸਪੌਟ ਚੈੱਕ ਕਰ ਰਹੇ ਨੇ ਕਿ ਕੈਮਰੇ ਚੈੱਕ ਕਰ ਰਹੇ ਨੇ ਕਿੱਥੇ ਗਏ, ਕਿਵੇਂ ਆਏ, ਸਾਰੀਆਂ ਚੀਜ਼ਾਂ ਨੂੰ ਦੇਖਿਆ ਜਾ ਰਿਹਾ, ਕਿਉਂਕਿ ਇੱਕ ਵੀ ਕਲੂ ਮਿਲਦਾ, ਇੱਕ ਵੀ ਚੀਜ਼ ਮਿਲਦੀ ਹੈ ਤਾਂ ਇਹ ਸੌਖਾ ਹੋ ਜਾਏਗਾ ਕਿ ਪੁਲਿਸ ਉਹਨਾਂ ਤੱਕ ਪਹੁੰਚ ਜਾਵੇ। ਪਰ ਹੁਣ ਇਹ ਗੱਲ ਜ਼ਰੂਰ ਹੋ ਰਹੀ ਹੈ, ਇੱਕ ਪਾਸੇ ਇਹ ਸਵਾਲ ਜ਼ਰੂਰ ਨਿਕਲਦੇ ਆ ਕਿ ਪੰਥਕ ਬੰਦਿਆਂ ਨੇ ਸਰਕਾਰੀ ਸਿਕਿਉਰਿਟੀ ਕਿਉਂ ਰੱਖੀ ਹੋਈ ਹੈ, ਸਰਕਾਰੀ ਸੁਰੱਖਿਆ ਕਿਉਂ ਰੱਖੀ ਹੋਈ ਹੈ? ਕਿਉਂਕਿ ਅਸੀਂ ਵੀ ਕਈ ਵਾਰ ਇਹ ਸਵਾਲ ਕਰਦੇ ਹਾਂ ਕਿ ਜਦੋਂ ਤੁਸੀਂ ਕਹਿੰਦੇ ਹੋ ਕਿ ਜਿਹੜਾ ਬੰਦਾ ਸਿਕਿਉਰਿਟੀ ਰੱਖਦਾ ਉਹ ਪੰਥਕ ਨਹੀਂ ਹੁੰਦਾ, ਪਰ ਜਦੋਂ ਅਜਿਹੀ ਥਾਂ ਦੇ ਉੱਤੇ ਅਜਿਹੀ ਘੜੀ ਹੋ ਜਾਵੇ ਉਹਨਾਂ ਨੂੰ ਸੁਰੱਖਿਆ ਰੱਖਣ ਦੀ ਬੜੀ ਲੋੜ ਹੁੰਦੀ ਹੈ। ਜੇ ਰਾਤ ਗਨਮੈਨ ਬਾਬਾ ਜੀ ਨਾਲ ਨਾ ਹੁੰਦਾ ਤੇ ਸਮਝੋ ਕੁਝ ਵੀ ਵੱਡੀ ਵਾਰਦਾਤ ਹੋ ਜਾਣੀ ਸੀਗੀ। ਤੇ ਹੁਣ ਤੁਹਾਨੂੰ ਅਸੀਂ ਸੀਏ ਸਟਾਫ ਵੀ ਲੈ ਕੇ ਜਾਵਾਂਗੇ, ਉੱਥੋਂ ਵੀ ਦਿਖਾਵਾਂਗੇ ਕਿ ਕੀ ਹੈ ਸਾਰੀ ਘਟਨਾ। ਬਾਬਾ ਬਖਸ਼ੀਸ਼ ਸਿੰਘ ਹੋਰਾਂ ਦਾ ਵੀ ਇੰਟਰਵਿਊ ਸੁਣਾਉਂਦੇ ਆ ਕਿ ਉਸ ਦੇ ਵਿੱਚ ਕੀ ਕੁਝ ਸਾਰੀ ਚੀਜ਼ ਹੋਈ ਸੀਗੀ, ਕਿਵੇਂ ਹੋਈ ਤੇ ਹੁਣ ਅਗਲੀ ਕਾਰਵਾਈ ਕੀ ਪੁਲਿਸ ਕਰ ਰਹੀ ਹੈ।